ਹਾਂਜੀ, ਸਤਿ ਸ਼੍ਰੀ ਅਕਾਲ ਫੇਸਬੁੱਕ ਵਾਲਿਓ। ਅੱਜ ਆਪਾਂ ਖੜੇ ਹਾਂ ਲੁਧਿਆਣੇ ਦੇ ਬਹੁਤ ਹੀ ਸੋਹਣੇ ਪਿੰਡ ਚਕਰ ਦੇ ਵਿੱਚ। ਜਿੱਥੋਂ ਤੱਕ ਤੁਸੀਂ ਦੇਖੋਗੇ ਕਿ ਪਿੰਡ ਦੀਆਂ ਗਲੀਆਂ ਸੀਵਰੇਜ ਪਾ ਕੇ ਪੂਰੀਆਂ ਪੱਕੀਆਂ ਕੀਤੀਆਂ ਗਈਆਂ ਨੇ ਤੇ ਪਿੰਡ ਦੀਆਂ ਸੱਥਾਂ ਸੱਥਾਂ ਦੇ ਵਿੱਚ ਪੱਖੇ ਪੁੱਖੇ ਲਾਏ ਵੇ ਆ ਬਜ਼ੁਰਗਾਂ ਵਾਸਤੇ, ਠੀਕ ਆ, ਤੇ ਪਾਰਕਾਂ ਬਣਾਈਆਂ ਹੋਈਆਂ ਨੇ ਤੇ ਬਾਕਸਿੰਗ ਵਾਸਤੇ ਬੱਚਿਆਂ ਨੂੰ ਪੂਰਾ ਵਧੀਆ ਸ਼ੈੱਡ ਪਾ ਕੇ ਦਿੱਤਾ। ਆਉਣਾ ਕਿਸੇ ਨੇ ਬਾਕਸਿੰਗ ਸਿੱਖਣੀ ਆ, ਇੱਥੇ ਆ ਕੇ ਸਿੱਖ ਸਕਦਾ ਵਾ। ਤੇ ਸਾਡੇ ਨਾਲ ਆ ਪਿੰਡ ਦੇ ਸਰਪੰਚ ਸੋਹਣ ਸਿੰਘ, ਜੋ ਕਿ ਬਹੁਤ ਹੀ ਵਧੀਆ ਸੁਭਾਅ ਉਹਨਾਂ ਦਾ। ਗੱਲਬਾਤ ਕਰਦੇ ਹਾਂ ਅਸੀਂ, ਉਹਨਾਂ ਨਾਲ ਕਨੈਕਟ ਕੀਤਾ ਤੇ ਉਹ ਕਹਿੰਦੇ ਵੀ ਤੁਸੀਂ ਆਓ ਸਾਡੇ ਪਿੰਡ ਦੇ ਵਿੱਚ, ਸਵਾਗਤ ਆ ਤੁਹਾਡਾ, ਹਨਾ, ਬਣਾਓ ਵੀਡੀਓ ਤੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਇੰਨੇ ਸੋਹਣੇ ਪਿੰਡ ਵਿੱਚ ਪਏ ਆ ਤੇ ਦੇਖਿਆ ਨਹੀਂ ਆਪਾਂ, ਤੇ ਤੁਹਾਨੂੰ ਵੀ ਉਤਸ਼ਾਹ ਮਿਲੂਗਾ ਗਾਂਹ ਪਿੰਡ ਨੂੰ ਵਧੀਆ ਢੰਗ ਨਾਲ ਬਣਾਉਣ ਦਾ। ਤੇ ਆ ਜਾ ਮਿੱਤਰਾ, ਸਰਪੰਚ ਨਾਲ ਮਿਲਾਉਂਦੇ ਆ ਸਾਰੇ ਫੇਸਬੁੱਕ ਵਾਲਿਆਂ ਨੂੰ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕਾਇਮ ਹੋ ਜੀ? ਸਿਹਤਾਂ ਕਾਇਮ ਨੇ ਤੁਹਾਡੀਆਂ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ ਸਾਡੇ ਚਕਰ ਨਗਰ ਪਹੁੰਚਣ ਤੇ।
ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ ਜੀ ਆਇਆਂ ਜੀ।
ਧੰਨਵਾਦ ਕਰਦੇ ਹਾਂ ਜੀ, ਆਇਆਂ ਕਹਿੰਦੇ ਹਾਂ।
ਤੇ ਆਪਾਂ ਪਿੰਡ ਦੇ ਬਾਰੇ ਗੱਲਬਾਤ ਕਰਨ ਆਏ ਸੀ ਕਿ ਤੁਹਾਡੇ ਨਾਲ ਜੀ ਕੌਣ ਕੌਣ ਤੁਹਾਡੇ ਨਾਲ ਜੁੜਿਆ ਵਾ ਤੇ ਕਿੱਥੋਂ ਇਹ ਸ਼ੁਰੂਆਤ ਹੋਈ ਪਿੰਡ ਦੀ, ਵੀ ਕਿੱਥੋਂ ਇਹ ਇਹ ਆਪਾਂ ਇੰਨਾ ਕੁ ਬਣਾਉਣ ਦੇ ਬਾਰੇ ਕਿਹਨੇ ਸੋਚਿਆ ਇਹ, ਆਪਾਂ ਉਹ ਚੀਜ਼ਾਂ ਬਾਰੇ ਪੁੱਛਣਾ ਵਾ ਤੇ ਤੁਸੀਂ ਦੱਸੋਗੇ, ਆਪਾਂ ਤੁਹਾਨੂੰ ਸਵਾਲ ਕਰਦੇ ਹਾਂ।
ਹਾਂਜੀ ਹਾਂਜੀ,
ਬੈਠ ਗਏ ਜੀ?
ਬੈਠੋ ਜੀ, ਬੈਠੋ।
ਆਪਾਂ ਜੀ ਪਹਿਲਾਂ ਪੁੱਛਣਾ ਵਾ ਵੀ ਇਹ ਸ਼ੁਰੂਆਤ ਕਿੱਥੋਂ ਹੋਈ, ਵੀ ਆਹ ਪਾਰਕਾਂ ਬਣਾਉਣੀਆਂ ਵਾ, ਸੀਵਰੇਜ ਪਾਉਣੇ ਆ, ਹਨਾ, ਸੱਥਾਂ ਇਹਨੂੰ ਰੈਨੋਵੇਟ ਕਰਨੀਆਂ, ਹਨਾ, ਬੱਚਿਆਂ ਵਾਸਤੇ ਆਪਾਂ ਇੰਨਾ ਗਰਾਊਂਡ ਗਰੂੰਡ ਵਧੀਆ ਬਣਾਉਣਾ, ਇਹ ਕਿੱਥੋਂ ਸ਼ੁਰੂਆਤ ਹੋਈ, ਇਹ ਇਹ ਦੱਸੋ ਪਹਿਲਾਂ।
ਹਾਂਜੀ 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 ਹਾਂਜੀ। ਅ ਸ਼ੁਰੂਆਤ ਜੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਈ ਸੀਗੀ।
ਠੀਕ ਹੈ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਸਵਰਗਵਾਸੀ ਸਰਦਾਰ ਅਜਮੇਰ ਸਿੰਘ ਜੀ ਸਿੱਧੂ, ਉਹਨਾਂ ਦੇ ਬ੍ਰਦਰ ਸਰਦਾਰ ਬਲਦੇਵ ਸਿੰਘ ਜੀ, ਸਮੁੱਚੇ ਸਿੱਧੂ ਪਰਿਵਾਰ ਤੇ ਸਮੁੱਚੇ ਨਗਰ ਦੇ ਸਹਿਯੋਗ ਨਾਲ ਤੇ ਸਾਰੇ ਪਿੰਡ ਦਾ ਵਿਕਾਸ ਹੋਇਆ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਜੋ ਸ਼ੁਰੂਆਤ ਹੋਈ ਆ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਈ ਆ।
ਠੀਕ ਹੈ ਜੀ।
ਅ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਿੱਧੂ ਪਰਿਵਾਰ ਨੇ ਮੂਹਰੇ ਲੱਗ ਕੇ, ਹਾਂਜੀ, ਸਮੁੱਚੇ ਨਗਰ ਦੇ ਸਹਿਯੋਗ ਨਾਲ, ਸਾਰੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਇਸ ਕੰਮ ਨੂੰ ਮੂਹਰੇ ਹੋ ਕੇ ਉਹਨਾਂ ਨੇ ਸ਼ੁਰੂਆਤ ਕੀਤੀ ਆ।
ਮੂਹਰੇ ਲੱਗੇ ਪਹਿਲਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਵਧਾਉਣ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਸੀਵਰੇਜ ਪਾਇਆ ਆਪਾਂ ਸਾਰੇ ਨਗਰ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਿੰਨੇ ਵੀ ਮਤਲਬ ਆਪਣੇ ਵਾਤਾਵਰਨ ਦੇ ਲਈ ਆਪਣੇ ਪੌਦੇ ਲਗਾਏ ਆ, ਘੱਟੋ ਘੱਟ ਸੱਠ ਤੋਂ ਪੈਂਹਠ ਹਜ਼ਾਰ ਆਪਣੇ ਦਰਖਤ ਲਾਏ ਹੋਏ ਆ ਨਗਰ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ ਤੁ- ਤੁਸੀਂ ਵੇਖਿਆ ਹੀ ਆ ਪਿੰਡ ਦੇ ਵਿੱਚ ਗੇੜਾ ਲਾ ਕੇ, ਪਾਰਕਾਂ ਬਣੀਆਂ ਹੋਈਆਂ ਵਾ ਕਾਫੀ
ਹਾਂਜੀ ਹਾਂਜੀ, ਦੇਖਿਆ ਸਾਰਾ ਕੁਛ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਦੇਖਿਆ ਸਾਰਾ ਕੁਛ।
ਪਾਰਕਾਂ ਬਣੀਆਂ ਹੋਈਆਂ ਵਾ ਕਾਫੀ ਜ਼ਿਆਦਾ ਤੇ ਆਪਣੇ ਜਿੰਨੇ ਵੀ ਮਤਲਬ ਸੱਥਾਂ ਵਾ, ਉਹ ਬਹੁਤ ਵਧੀਆ ਤਰੀਕੇ ਨਾਲ ਬਹੁਤ ਵਧੀਆ ਬਣਾਈਆਂ ਹੋਈਆਂ ਵਾ।
ਹਾਂਜੀ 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 ਰੈਨੋਵੇਟ ਕੀਤੀਆਂ ਹੋਈਆਂ ਨੇ। ਹਾਂਜੀ ਹਾਂਜੀ
ਬੈਠਣ ਵਾਸਤੇ ਪੂਰਾ ਵਧੀਆ ਸਿਸਟਮ ਆ ਬਜ਼ੁਰਗਾਂ ਵਾਸਤੇ ਵੀ।
ਹਾਂਜੀ ਹਾਂਜੀ ਪੱਖੇ ਪੁੱਖੇ ਲਾਏ ਗਏ ਨੇ ਹਨਾ?
ਤੇ ਹਾਂਜੀ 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 ਖੇਡਾਂ ਦੇ ਖੇਤਰ 'ਚ ਵੀ ਸਾਡਾ ਨਗਰ ਆ ਜਿਹੜਾ ਬਹੁਤ ਮੱਲਾਂ ਮਾਰ ਰਿਹਾ।
ਬਹੁਤ ਮੂਹਰੇ ਆ।
ਹਾਂਜੀ ਬਿਲਕੁਲ।
ਠੀਕ ਹੈ ਜੀ। ਤੇ ਗਰਾਊਂਡ ਗਰੂੰਡ ਤੁਸੀਂ ਬਣਾਏ ਆ ਹਨਾ ਜੀ?
ਹਾਂਜੀ ਹਾਂਜੀ ਬਿਲਕੁਲ ਜੀ।
ਸਾਨੂੰ ਸਰਪੰਚ ਸਾਹਿਬ ਨੇ ਪਹਿਲਾਂ ਦੱਸਿਆ ਕਿ ਅਜਮੇਰ ਸਿੰਘ, ਜਿਹਨਾਂ ਦਾ ਬਹੁਤ ਹੀ ਨਾਮ ਆ, ਨਾਲ ਦੇ ਪਿੰਡ ਵੀ ਜਾਣਦੇ ਨੇ ਕਿ ਉਹਨਾਂ ਸਹਿਯੋਗ ਆ ਪਿੰਡ ਨੂੰ ਬਣਾਉਣ ਦੇ ਵਿੱਚ। ਉਹਨਾਂ ਨੇ ਪਿੰਡ ਵੱਜਿਆ ਪੂਰਾ ਟਿਕਾ ਕੇ ਬਣਾਇਆ ਉਹਨਾਂ ਨੇ। ਤੇ ਸਰਪੰਚ ਸਾਹਿਬ ਦੇ ਕਹਿਣ ਮੁਤਾਬਕ ਵੀ ਉਹਨਾਂ ਦੀ ਡੈਥ ਹੋ ਗਈ ਸੀ ਤਾਂ।